ਹਾਂਜੀ, ਸਤਿ ਸ਼੍ਰੀ ਅਕਾਲ। Bathinda family chanal ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਮਹਾਰਾਜ ਤੁਹਾਨੂੰ ਸਭ ਨੂੰ ਤੰਦਰੁਸਤੀਆਂ ਬਖਸ਼ੇ ਜੀ, ਆਪਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ ਜੀ। ਇਹ ਵੀਡੀਓ ਲੈ ਕੇ ਆਏ ਹਾਂ ਆਪਾਂ ਵੀ ਜਿਹੜੀਆਂ ਭੈਣਾਂ ਪਾਠ ਕਰਦੀਆਂ, ਵੀ ਆਪਾਂ ਪਾਠ ਦਾ ਫਲ ਕਿਵੇਂ ਪ੍ਰਾਪਤ ਕਰੀਏ, ਕਿਵੇਂ ਆਪਾਂ ਨੂੰ ਫਲ ਮਿਲੇ, ਵੀ ਕੋਈ ਇਹੋ ਜਿਹੀਆਂ ਗਲਤੀਆਂ ਆਪਾਂ ਨਾ ਕਰੀਏ ਤੇ ਤਾਂ ਕਿ ਆਪਾਂ ਪਾਠ ਦਾ ਪੂਰਾ ਫਲ ਮਿਲੇ ਜੀ। ਤੇ ਇਹਦੇ ਵਿੱਚ ਕਈ ਵਾਰ ਆਪਾਂ ਤੋਂ ਜਾਣੇ ਅਣਜਾਣੇ ਬਹੁਤ ਗਲਤੀਆਂ ਹੋ ਜਾਂਦੀਆਂ, ਪਤਾ ਨਹੀਂ ਲੱਗਦਾ ਜੀ। ਤੇ ਜੋ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹੋ ਜਿਹੀਆਂ ਇਹ ਗਲਤੀਆਂ ਤੁਸੀਂ ਨਾ ਕਰਿਓ ਜੀ। ਤੇ ਮਹਾਰਾਜ ਤੁਹਾਨੂੰ, ਪਰਮਾਤਮਾ ਤੁਹਾਨੂੰ ਫਲ ਜ਼ਰੂਰ ਦੇਊਗਾ ਜੀ। ਤੇ ਪਰਮਾਤਮਾ ਦੀ ਕਿਰਪਾ ਨਾਲ ਤੁਹਾਡੀ ਹਰ ਮਨੋਕਾਮਨਾ ਪੂਰੀ ਹੋਊ। ਜਿਹੜੇ ਲਈ ਤੁਸੀਂ ਨਿਸ਼ਚਾ ਕਰਿਆ, ਕੋਈ ਮਨੋਕਾਮਨਾ ਕਰਕੇ ਤੁਸੀਂ ਪਾਠ ਕਰ ਰਹੇ ਆ, ਪਰਮਾਤਮਾ ਤੁਹਾਨੂੰ ਫਲ ਜ਼ਰੂਰ ਬਖਸ਼ੂਗਾ ਜੀ। ਇਹ ਅਰਦਾਸ ਤੇ ਪਾਠ ਆਪਾਂ ਨੂੰ ਕਦੇ ਨਹੀਂ ਛੱਡਣਾ ਚਾਹੀਦਾ ਜੀ, ਆਪਾਂ ਨੂੰ ਕਰਨਾ ਚਾਹੀਦਾ। ਪਤਾ ਨਹੀਂ ਲੱਗਦਾ ਕਿਹੜੇ ਵੇਲੇ ਮਹਾਰਾਜ ਆਪਣੇ ਕੋਲੇ ਆ ਕੇ ਆਪਣੀ ਸੁਣ ਲੈਂਦਾ ਜੀ। ਆਪਾਂ ਆਪਦਾ ਕੰਮ ਹੈ ਕਿਰਿਆ ਕਰਨਾ ਚਾਹੀਦਾ, ਇਹ ਕਰੀ ਜਾਣਾ, ਫਲ ਦੇਣਾ ਤਾਂ ਮਹਾਰਾਜ ਦੇ ਹੱਥ 'ਚ ਹੈ। ਕੰਮ ਹੈ ਕੋਈ, ਹੁਣ ਆਪਾਂ ਜੋ ਕੋਈ ਕੰਮ, ਕੋਈ ਵੀ ਕੰਮ ਆ ਉਹ ਕਰਦੇ ਆ, ਫਲ ਤਾਂ ਮਹਾਰਾਜ ਦਿੰਦਾ, ਆਪਾਂ ਕੰਮ ਛੱਡ ਕੇ ਘਰੇ ਤਾਂ ਨਹੀਂ ਨਾ ਬਹਿੰਦੇ। ਉਸੇ ਤਰ੍ਹਾਂ ਇਹਨਾਂ ਨੂੰ, ਇਸ ਪਾਠ ਨੂੰ ਆਪਦੇ ਜੀਵਨ ਦਾ ਇੱਕ ਹਿੱਸਾ ਬਣਾ ਲਓ, ਇਹ ਤੁਸੀਂ ਕਰਨਾ ਹੀ ਕਰਨਾ। ਦੇਖੋ ਜੀ, ਮੈਂ ਸੁਖਮਣੀ, ਸੁਖਮਣੀ, ਦੋ ਪਾਰਟਾਂ 'ਚ ਵੰਡੋ ਇਹਨੂੰ, ਸੁੱਖ ਤੇ ਮਣੀ। ਸੁੱਖ ਦਾ ਤੁਹਾਨੂੰ ਪਤਾ, ਜਿਹਦੇ ਲਈ ਆਪਾਂ ਸਾਰਾ ਦਿਨ ਤੜਫਦੇ, ਮਹਾਰਾਜ ਸਾਨੂੰ ਸੁੱਖ ਬਖਸ਼ੇ, ਤੰਦਰੁਸਤੀਆਂ ਬਖਸ਼ੇ। ਮਣੀ ਦਾ ਮਤਲਬ ਪੈਸਾ, ਧਨ ਦੌਲਤ, ਖਜ਼ਾਨਾ। ਇਹ ਸੁੱਖਾਂ ਦਾ ਖਜ਼ਾਨਾ ਹੈ ਜੀ। ਸੁਖਮਨੀ ਸਾਹਿਬ ਜਿਹੜਾ ਪਾਠ ਆ ਨਾ, ਇਹ ਸੁੱਖਾਂ ਦਾ ਖਜ਼ਾਨਾ ਹੈ। ਕਿੰਨੇ ਜੋ ਵੀ ਤੁਹਾਡੀ ਜ਼ਿੰਦਗੀ 'ਚ ਦੁੱਖ ਹੁੰਦੇ ਆ, ਸਭ ਖਤਮ ਹੋ ਜਾਂਦੇ ਜੇ ਆਪਾਂ ਇਹਦੇ ਨਾਲ ਜੁੜੇ, ਆਪ ਜੁੜ ਗਏ, ਬੱਚਿਆਂ ਨੂੰ ਜੋੜ ਗਏ ਜੀ। ਪਰਮਾਤਮਾ ਹਰ ਇੱਕ ਦੀ ਮਨੋਕਾਮਨਾ ਪੂਰੀ ਕਰਦਾ। ਚਲੋ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਕਰਦੇ ਹਾਂ ਜੀ ਵੀਡੀਓ ਦੀ ਸ਼ੁਰੂਆਤ, ਦੱਸਦੇ ਹਾਂ ਤੁਹਾਨੂੰ ਮੇਨ ਮੇਨ ਗੱਲਾਂ। ਤੇ ਪਰਮਾਤਮਾ ਤੁਹਾਡੀ ਹਰ ਮਨੋਕਾਮਨਾ ਪੂਰੀ ਕਰੇ ਜੀ ਤੇ ਮਹਾਰਾਜ ਸਭ ਨੂੰ ਤੰਦਰੁਸਤੀਆਂ ਬਖਸ਼ੇ। ਇਹਦੇ ਵਿੱਚ ਜੀ ਜਿਹੜੀਆਂ ਗਲਤੀਆਂ ਆਪਾਂ ਕਰਦੇ ਹਾਂ ਅਣਜਾਣੇ ਅਣਜਾਣੇ, ਇਹਦੇ ਵਿੱਚ ਮੈਂ ਤੁਹਾਨੂੰ ਦੱਸਦੀ ਹਾਂ। ਜਿਵੇਂ ਪਹਿਲੀ ਗਲਤੀ ਹੈ, ਕਦੇ ਵੀ ਤੁਸੀਂ ਖੁੱਲ੍ਹੇ ਵਾਲਾਂ ਨਾਲ ਪਾਠ ਨਾ ਕਰੋ। ਇਸ਼ਨਾਨ ਕੀਤਾ, ਵਾਲਾਂ ਨੂੰ ਇਕੱਠੇ ਕਰੋ, ਰਬੜ ਚੜਾਓ, ਫੇਰ ਪਾਠ ਕਰੋ। ਖੁੱਲ੍ਹੇ ਵਾਲਾਂ ਨਾਲ ਕਦੇ ਵੀ ਪਾਠ ਨਾ ਕਰੋ, ਇਹ ਗਲਤੀ ਕਦੇ ਨਾ ਕਰੋ ਜੀ। ਦੂਜੀ ਗਲਤੀ ਜੀ, ਜਦੋਂ ਆਪਾਂ ਗੁਟਕਾ ਸਾਹਿਬ ਪੜ੍ਹਦੇ ਆਂ, ਉਹਨੂੰ ਆਪਦੇ ਹੌਲੀ ਮਨ 'ਚ ਹੀ, ਬਸ ਆਪਦੇ ਆਪਦੇ ਮਨ 'ਚ ਹੀ ਪੜ੍ਹਨਾ ਚਾਹੀਦਾ, ਉੱਚੀ ਆਵਾਜ਼ 'ਚ ਉਹਨੂੰ ਨਹੀਂ ਪੜ੍ਹਨਾ ਚਾਹੀਦਾ ਜੀ। ਜੋ ਆਪਾਂ ਘਰੇ ਪਾਠ ਕਰਦੇ ਹਾਂ ਸੁਖਮਨੀ ਸਾਹਿਬ ਜੋ ਵੀ, ਜੇ ਆਪਾਂ ਕਿਸੇ ਨੂੰ ਸੁਣਾਉਂਦੇ ਹਾਂ ਤਾਂ ਜ਼ਰੂਰ ਆਪਾਂ ਉੱਚੀ ਆਵਾਜ਼ 'ਚ ਕਰਦੇ ਹਾਂ, ਪਰ ਜੇ ਆਪਾਂ ਇਕੱਲੇ ਪੜ੍ਹਦੇ ਹਾਂ ਤਾਂ ਕੋਸ਼ਿਸ਼ ਕਰੋ ਉਹਨੂੰ ਆਪਦੇ ਮਨ ਦੇ ਵਿੱਚ ਅੰਦਰ ਅੰਦਰ ਪੜ੍ਹੋ ਤਾਂ ਕਿ ਕਿਸੇ ਨੂੰ ਸੁਣੇ ਨਾ ਜੀ।
ਦੂਜਾ ਇਹ ਹੈ ਜੀ। ਤੀਜੀ ਗੱਲ ਕਾਰਨ ਇਹਦਾ ਇਹ ਹੈ, ਇਹ ਗਲਤੀ ਨਾ ਕਰੋ ਤੁਸੀਂ, ਜਦੋਂ ਤੁਸੀਂ ਪਾਠ ਕਰਦੇ ਹੋ ਕੋਸ਼ਿਸ਼ ਕਰੋ ਗੇਟ ਬੰਦ ਕਰਕੇ ਕਰੋ। ਕਈ ਵਾਰ ਗੇਟ ਖੁੱਲ੍ਹਾ ਹੁੰਦਾ, ਕੋਈ ਮੂਹਰ ਦੀ ਲੰਘ ਜਾਂਦਾ, ਕੋਈ ਬੱਚਾ ਆਵਾਜ਼ ਲਾਉਂਦਾ ਤਾਂ ਆਪਣਾ ਮਨ ਨਾਲ ਦੀ ਨਾਲ ਭਟਕ ਜਾਂਦਾ ਵੀ ਬਾਹਰ ਕੌਣ ਬੋਲ ਰਿਹਾ, ਆਪਣੇ ਕੰਨਾਂ ਤੀਕ ਆਵਾਜ਼ ਪਹੁੰਚਦੀ। ਇਹਦੇ ਲਈ ਕੁੰਡੀ ਲਾਉਣਾ ਤਾਂ ਜ਼ਰੂਰੀ ਹੈ ਵੀ ਆਪਣੇ ਕੰਨਾਂ ਤੀਕ ਆਵਾਜ਼ ਨਾ ਪਹੁੰਚੇ, ਬਸ ਆਪਾਂ ਇੱਕ ਮੰਤਰ ਹੋ ਕੇ, ਇੱਕ ਮਨ ਮੁੱਧ ਹੋ ਕੇ ਆਪਾਂ ਪਾਠ ਕਰੀਏ ਜੀ। ਕੁੰਡੀ ਤੁਸੀਂ ਲਾਓ। ਤੇ ਇੱਕ ਗਲਤੀ ਜੀ ਤੁਸੀਂ ਇਹ ਨਾ ਕਰੋ, ਇਹ ਨਾ ਹੋਵੇ ਆਪਾਂ ਪਾਠ ਕਿਸੇ ਨੂੰ ਸੁਣਾ ਰਹੇ ਹਾਂ, ਸੁਣਨ ਵਾਲਾ ਉੱਚੇ ਥਾਂ ਬੈਠਾ ਹੋਵੇ ਤੇ ਤੁਸੀਂ ਨੀਵੇਂ ਥਾਂ ਬੈਠੇ ਹੋ। ਨਹੀਂ, ਜਿਹਨੂੰ ਪਾਠ ਸੁਣਾ ਰਹੇ ਹੋ ਨੀਵੇਂ ਥਾਂ ਹੋਵੇ, ਜੋ ਪਾਠ ਇਨਸਾਨ ਕਰ ਰਿਹਾ ਉਹ ਆਪਾਂ ਉੱਚੇ ਥਾਂ ਬਹਿ ਕੇ ਕਰਨਾ ਜੀ। ਉਹ ਨੀਵਾਂ ਹੋ ਗਿਆ ਆਪਣੇ ਤੋਂ ਤੇ ਆਪਾਂ ਉਸ ਤੋਂ ਉੱਚੇ ਹੋ ਗਏ, ਫੇਰ ਹੀ ਪਾਠ ਦਾ ਆਪਾਂ ਨੂੰ ਸਹੀ ਫਲ ਮਿਲਦਾ। ਇੱਕ ਜੀ ਪਾਠ ਕਦੇ ਵੀ ਕਿਸੇ ਦੇ ਪੈਂਦ ਦੌਣ ਵਾਲੇ ਪਾਸੇ ਬੈਠ ਕੇ ਨਹੀਂ ਕਰਨਾ ਚਾਹੀਦਾ, ਕਦੇ ਵੀ ਸਿਰਹਾਣੇ ਬੈਠ ਕੇ ਨਹੀਂ ਕਰਨਾ ਚਾਹੀਦਾ ਪਾਠ ਜੀ ਆਪਾਂ ਨੂੰ। ਇਹ ਗਲਤੀ ਵੀ ਤੁਸੀਂ ਨਾ ਕਰਿਓ ਜੀ। ਤੇ ਕਈ ਆਪਾਂ ਕਹਿ ਦਿੰਦੇ ਆ ਵੀ ਜਦੋਂ ਪਾਠ ਕਰਦੇ ਆ, ਜਦੋਂ ਆਪਾਂ ਪਾਠ ਕੋਈ ਵੀ ਪਾਠ ਆਪਾਂ ਨੂੰ ਸੰਪੂਰਨ ਜ਼ਰੂਰ ਕਰੀਏ ਜੀ। ਐ ਨਹੀਂ ਹੈਗਾ ਵੀ ਕਿਸੇ ਨੇ ਆਵਾਜ਼ ਮਾਰੀ ਤੇ ਆਪਾਂ ਉੱਠ ਕੇ ਭੱਜ ਲਏ। ਇਹ ਗਲਤੀ ਤੁਸੀਂ ਕਦੇ ਵੀ ਨਾ ਕਰਿਓ, ਤੁਹਾਡਾ ਸਾਰਾ ਪਾਠ ਉਹ ਵਿਅਰਥ ਜਾਊਗਾ ਜੀ। ਜਦੋਂ ਆਪਾਂ ਉੱਠ ਕੇ ਪਾ ਕੇ ਤੇ ਦੁਬਾਰਾ ਆ ਕੇ ਫਿਰ ਪਾਠ ਸ਼ੁਰੂ ਕਰਦੇ ਹਾਂ, ਤੁਸੀਂ ਜਦੋਂ ਪਾਠ ਸ਼ੁਰੂ ਕਰਿਆ, ਆਵਾਜ਼ ਵੱਜੇ ਕੁਛ, ਤੁਸੀਂ ਆਪਣਾ ਪਾਠ ਕਰਨਾ ਹੀ ਕਰਕੇ ਉੱਠਣਾ ਪੂਰਾ ਜੀ। ਜਿਵੇਂ ਆਨੰਦ ਸਾਹਿਬ ਦੀਆਂ ਪਾਠ ਕਰਨ ਤੋਂ ਬਾਅਦ 6 ਪੌੜੀਆਂ ਆਨੰਦ ਸਾਹਿਬ ਦੀਆਂ ਅਰਦਾਸ, ਇੱਕ ਪੂਰਨ ਸੰਪੂਰਨ ਪਾਠ ਹੁੰਦਾ ਜੀ। ਇਸ ਤਰ੍ਹਾਂ ਤੁਸੀਂ ਕਰਕੇ ਹੀ ਪਾਠ ਉੱਠਣਾ, ਵਿਚਾਲਿਓ ਨਹੀਂ ਉੱਠਣਾ। ਫੋਨ ਤੇ ਤੁਸੀਂ ਕੋਸ਼ਿਸ਼ ਕਰੋ ਪਾਠ ਨਾ ਕਰੋ ਜੀ, ਉਹਦਾ ਓਨਾ ਫਲ ਨਹੀਂ ਮਿਲਦਾ। ਕੀ ਹੁੰਦਾ ਇਹਦੇ ਵਿੱਚ, ਇਹ ਕੀ ਕੀ ਕਾਰਨ ਹੁੰਦਾ? ਇੱਕ ਤਾਂ ਫੋਨ ਨੂੰ ਜੂਠੇ ਮਿੱਠੇ ਹੱਥ ਲੱਗਦੇ ਰਹਿੰਦੇ ਆ, ਚਲੋ ਇਹ ਵੀ ਗੱਲ ਮੰਨਦੇ ਆ। ਇੱਕ ਆਪਾਂ ਕੀ ਹੁੰਦਾ ਨਾ, ਜੇ ਫੋਨ ਇਹਦੇ ਵਿੱਚ ਕਦੇ ਐਡ ਜੇ ਆਉਣ ਲੱਗ ਜਾਂਦੇ, ਮਸ਼ਹੂਰੀਆਂ ਆਉਣ ਲੱਗ ਜਾਂਦੀਆਂ, ਜਿਹਨੂੰ ਕਹਿ ਦਿੰਦੇ ਆ ਪੈਡ ਆਉਣ ਲੱਗ ਜਾਂਦੇ ਆ। ਕਈ ਵਾਰ ਇਹਦੇ ਉੱਤੇ ਕੋਈ ਮੈਸੇਜ ਆ ਜਾਂਦਾ ਤੇ ਉਹ ਆਵਾਜ਼ ਆਉਂਦੀ ਹੈ ਤੇ ਆਪਣਾ ਮਨ ਉਹ 'ਚ, ਜਿਵੇਂ ਕੋਈ WhatsApp 'ਤੇ ਮੈਸੇਜ ਆ ਗਿਆ, ਆਪਣਾ ਮਨ ਕੀ ਕਰਦਾ, ਆਪਾਂ ਛੇਤੀ ਛੇਤੀ ਜਾ ਕੇ ਦੇਖ ਲਈਏ ਕੋਈ ਜ਼ਰੂਰੀ ਤਾਂ ਨਹੀਂ। ਮਨ ਫਿਰ ਆਪਣਾ ਭਟਕ ਜਾਂਦਾ, ਫਿਰ ਇਹ ਪਾਠ ਦਾ ਆਪਾਂ ਨੂੰ ਓਨਾ ਫਲ ਨਹੀਂ ਮਿਲਦਾ। ਅੰਦਰ ਤੱਕ, ਰੂਹ ਤੱਕ ਪਾਠ ਜਾ ਪਹੁੰਚੇ ਜੀ, ਸ਼ਬਦਾਂ ਤੱਕ। ਇੱਕ ਕਈ ਆਪਾਂ ਕਹਿ ਦਿੰਦੇ ਹਾਂ ਜੀ ਜਦੋਂ ਪਾਠ ਕਰਦੇ ਹਾਂ ਵੀ ਆਪਣਾ ਮਨ ਕਿਉਂ ਭਟਕਦਾ, ਆਪਣੇ ਗਲਤ ਜਿਹੇ ਵਿਚਾਰ ਕਿਉਂ ਮਨ 'ਚ ਆਉਣ ਲੱਗ ਜਾਂਦੇ। ਮੈਂ ਤੁਹਾਨੂੰ ਇਹਦਾ ਕਾਰਨ ਵੀ ਦੱਸਦੀ ਹਾਂ ਜੀ, ਮਨ 'ਚ ਗਲਤ ਵਿਚਾਰ ਕਿਉਂ ਆਉਣ ਲੱਗ ਜਾਂਦੇ ਆ। ਵੇਖੋ, ਜਦੋਂ ਆਪਾਂ ਤੁਰੇ ਫਿਰਦੇ ਹਾਂ ਬਾਹਰ, ਕੰਮ ਧੰਦੇ ਕਰਦੇ ਹਾਂ, ਵਿਚਾਰ ਆਪਣੇ ਮਨ 'ਚ ਉਦੋਂ ਵੀ ਆਉਂਦੇ ਆ, ਪਰ ਉਦੋਂ ਆਪਾਂ ਗੌਰ ਨਹੀਂ ਕਰਦੇ ਕਿਉਂਕਿ ਆਪਾਂ ਆਪਦੇ ਕੰਮਾਂ 'ਚ, ਪੈਸੇ ਦੀ ਭੱਜ ਦੌੜ 'ਚ ਲੱਗੇ ਰਹਿੰਦੇ ਹਾਂ। ਪਰ ਜਿਹੜਾ ਆਪਣਾ ਮਨ ਹੁੰਦਾ, ਅਸਲੀਅਤ ਤਾਂ ਆਪਣੀ ਵਿੱਚ ਹੀ ਹੁੰਦੀ ਹੈ ਨਾ, ਆਪਾਂ ਕਿਹੋ ਜਿਹਾ ਸੋਚਦੇ ਹਾਂ। ਜਦੋਂ ਆਪਾਂ ਬਾਣੀ ਪੜ੍ਹਨ ਬਹਿੰਦੇ ਹਾਂ, ਉਦੋਂ ਆਪਾਂ ਮਨ ਦੇ ਇੰਨੇ ਨਜ਼ਦੀਕ ਹੋ ਜਾਂਦੇ, ਇੰਨੇ ਕਰੀਬ ਪਹੁੰਚ ਜਾਂਦੇ ਹਾਂ ਕਿ ਆਪਾਂ ਨੂੰ ਫਿਰ ਆਪਦੇ ਮਨ ਦਾ ਪਤਾ ਲੱਗ ਜਾਂਦਾ ਵੀ ਮੈਂ ਕਿਹੜੀ ਸੋਚ ਦਾ ਇਨਸਾਨ ਹਾਂ। ਜਿਹੜੀ ਫਿਰ ਸੋਚ ਅੰਦਰ ਆਤਮਾ ਬਣੀ ਹੁੰਦੀ, ਉਹ ਫਿਰ ਨਿਖਰ ਕੇ ਆਪਣੇ ਸਾਹਮਣੇ ਆਉਂਦੀ, ਆਪਾਂ ਨੂੰ ਖੁਦ ਪਤਾ ਲੱਗਦਾ ਵੀ ਅਸੀਂ ਐਸ ਕ੍ਰਿਤੀ ਦੇ ਇਨਸਾਨ ਹਾਂ, ਠੀਕ ਹੈ ਨਾ? ਤਾਂ ਮਨ ਆਪਣਾ ਭਟਕਦਾ, ਫਿਰ ਉਹੀ ਵਿਚਾਰ ਆਉਂਦੇ ਜਿਹੋ ਜਿਹੀ ਆਪਣੀ ਨੀਅਤ ਹੁੰਦੀ ਹੈ। ਬਾਕੀ ਜੇ ਵੇਖੋ, ਬਾਕੀ ਹੁਣ ਜਿਵੇਂ ਜੀ ਇੱਕ ਬਿਮਾਰ ਹੈ, ਇੱਕ ਇਨਸਾਨ ਬਿਮਾਰ ਹੈ, ਉਹਨੂੰ ਭੁੱਖ ਨਹੀਂ ਲੱਗਦੀ, ਕਿਉਂਕਿ ਉਹਦਾ ਮਨ ਰੋਗੀ ਆ, ਉਹ ਅੰਦਰ ਉਹਨੂੰ ਤਕਲੀਫ ਆ, ਰੋਗ ਆ, ਉਹ ਤਾਂ ਹੀ ਨਹੀਂ ਭੁੱਖ ਲੱਗਦੀ, ਤਾਂ ਨਹੀਂ ਰੋਟੀ ਖਾਂਦਾ। ਉਸੇ ਤਰ੍ਹਾਂ ਜੀ ਆਪਣਾ ਪਾਠ 'ਚ ਮਨ ਤਾਂ ਨਹੀਂ ਲੱਗਦਾ ਕਿਉਂਕਿ ਆਪਾਂ ਅੰਦਰੋਂ ਬਿਮਾਰ ਹੈ, ਆਪਣੀ ਆਤਮਾ ਬਿਮਾਰ ਹੋਈ ਪਈ ਹੈ, ਰੋਗੀ ਹੋਈ ਪਈ ਹੈ, ਤਾਂ ਹੀ ਜੀਅ ਨਹੀਂ ਕਰਦਾ ਪਾਠ ਕਰਨ ਨੂੰ, ਤਾਂ ਹੀ ਮਨ ਨਹੀਂ ਲੱਗਦਾ, ਤਾਂ ਹੀ ਪਾਠ ਮੂਹਰੇ ਪੜ੍ਹੀ ਜਾਂਦੇ ਹਾਂ ਤੇ ਅੰਦਰ ਵਿਚਾਰਾਂ ਕੁਛ ਹੋਰ ਚੱਲੀ ਜਾਂਦੀਆਂ, ਕਿਉਂਕਿ ਆਪਣਾ ਮਨ ਰੋਗੀ ਹੋਇਆ ਪਿਆ। ਇਹਨੂੰ ਤੰਦਰੁਸਤ ਆਪਾਂ ਸਿਰਫ ਗੁਰਬਾਣੀ ਪੜ੍ਹ ਕੇ ਕਰ ਸਕਦੇ ਹਾਂ। ਗੁਰਬਾਣੀ ਨਾਲ ਜੁੜੋ, ਮਨ ਤੁਹਾਡਾ ਆਪਣੇ ਆਪ ਤੰਦਰੁਸਤ ਹੋ ਜੂ, ਆਪਣੇ ਆਪ ਗੰਦੇ ਵਿਚਾਰ ਚੰਗੇ ਮਾੜੇ ਜੋ ਤੁਹਾਡੇ ਮਨ ਦੇ ਵਿੱਚ ਆਉਂਦੇ ਉਹ ਖਤਮ ਹੋ ਜਾਣਗੇ, ਮਨ ਆਪਣਾ ਸਾਫ਼ ਤੇ ਸੁੱਚਾ ਰਹਿਣ ਲੱਗ ਜੂਗਾ ਜੀ। ਜਦੋਂ ਬਾਣੀ ਪੜ੍ਹਨ ਲੱਗ ਕੇ ਚੰਗੇ ਕੰਮ ਕਰੋ, ਪੁੰਨ ਦਾਨ ਕੋਸ਼ਿਸ਼ ਕਰੋ ਕਿਸੇ ਦੀ ਮਦਦ ਕਰ ਸਕੋ, ਪੁੰਨ ਦਾਨ ਕਰੋ, ਕਿਸੇ ਦਾ ਮਾੜਾ ਨਾ ਸੋਚੋ ਨਾ ਕਰੋ। ਜੇ ਕੋਈ ਕਰਦਾ ਤਾਂ ਪਰਾਂ ਹੋ ਜਾਓ ਜੀ, ਸੁਣੋ ਵੀ ਨਾ। ਜੇ ਕੋਈ ਕਿਸੇ ਦੀ ਬੁਰਾਈ ਕਰਦਾ ਨਾ ਤਾਂ ਅਗਲੇ ਨੂੰ ਆਏ ਕਹੋ ਵੀ ਆਪਦੇ ਘਰੇ ਜਿਵੇਂ ਹੈ ਅਗਲਾ ਠੀਕ ਹੈ, ਤੁਸੀਂ ਪਰਾਂ ਹੋ ਜਾਓ, ਤੁਸੀਂ ਬੁਰਾਈ ਵੀ ਨਾ ਸੁਣੋ, ਸੁਣਨਾ ਵੀ ਗਲਤ ਆ, ਉਹ ਵੀ ਆਪਣੇ ਅਸਰ ਪਾਉਂਦਾ ਹੈ ਦਿਮਾਗ 'ਤੇ। ਇਹ ਸੀ ਜੀ ਜੋ ਕੁਛ ਜ਼ਰੂਰੀ ਗੱਲਾਂ ਜੋ ਮੈਂ ਤੁਹਾਨੂੰ ਦੱਸੀਆਂ ਵੀ ਪਾਠ ਕਰਨ ਵੇਲੇ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ। ਜਿੰਨੀ ਕੁ ਮੈਨੂੰ ਸਮਝ ਸੀ ਜੀ ਓਨਾ ਕੁ ਮੈਂ ਤੁਹਾਨੂੰ ਦੱਸਿਆ। ਬਾਕੀ ਬਹੁਤ ਵਿਦਵਾਨ ਲੋਕ ਬੈਠੇ ਆ ਜੀ, ਜਿੰਨਾ ਕੁ ਅਸੀਂ ਸੁਣਿਆ ਅਸੀਂ ਤੁਹਾਨੂੰ ਦੱਸਿਆ। ਆਪਦੇ ਗੁਰੂਆਂ ਪੀਰਾਂ ਦੀਆਂ ਫੋਟੋਆਂ ਨੂੰ ਸਾਫ਼ ਰੱਖਿਆ ਕਰੋ ਜੀ, ਜੋ ਘਰ ਦੇ ਵਿੱਚ ਗੁਰੂਆਂ ਦੀ ਥਾਂ ਬਣਾਈ ਹੈ ਉਹਨੂੰ ਸਾਫ਼ ਸੁਥਰਾ ਰੱਖਿਆ ਕਰੋ, ਜੋਤ ਉੱਥੇ ਜ਼ਰੂਰ ਲਾਇਆ ਕਰੋ ਜੀ। ਤੇ ਇਹੀ ਮੇਰੀ ਇੱਛਾ ਤੇ ਨਿਸ਼ਚਾ ਨਾਲ ਥੱਲੇ ਆਸਣ ਲਾ ਕੇ ਪਾਠ ਕਰਿਆ ਕਰੋ, ਸਹੀ ਤਾਂ ਇਹੀ ਹੈ। ਹਾਂ, ਜੇ ਕਿਸੇ ਦਾ ਸਰੀਰ ਸਾਥ ਨਹੀਂ ਦਿੰਦਾ ਤਾਂ ਕੁਰਸੀ ਤੇ ਬੈਠ ਕੇ ਪਾਠ ਕਰ ਸਕਦਾ, ਬੈੱਡ ਤੇ ਬੈਠ ਕੇ ਪਾਠ ਕਦੇ ਨਾ ਕਰਿਆ ਕਰੋ। ਬੈੱਡ ਤੇ ਆਪਾਂ ਪੈਂਦੇ ਹਾਂ, ਜਗ੍ਹਾ ਪਵਿੱਤਰ ਨਹੀਂ ਹੁੰਦੀ। ਕੁਰਸੀ ਤੇ ਬੈਠ ਕੇ ਜੇ ਕੋਈ ਸਰੀਰ ਕਿਸੇ ਦਾ ਸਰੀਰ ਨਹੀਂ ਆਗਿਆ ਦਿੰਦਾ, ਉਹ ਹਰ ਇੱਕ ਨੂੰ ਨਹੀਂ। ਜੇ ਆਪਾਂ ਤੰਦਰੁਸਤ, ਆਪਾਂ ਨੂੰ ਪਰਮਾਤਮਾ ਨੇ ਸਰੀਰ 'ਚ ਤੰਦਰੁਸਤੀ ਬਖਸ਼ੀ ਤਾਂ ਪਲੀਜ਼ ਥੱਲੇ ਬੈਠ ਕੇ ਪਾਠ ਕਰਨਾ ਸਹੀ ਫਲ ਦਿੰਦਾ ਜੀ। ਥੱਲੇ ਆਸਣ ਲਾ ਕੇ ਪਾਠ ਕਰੋ ਜੀ, ਤੁਸੀਂ ਪਾਠ ਆਪਦੇ ਮਨ 'ਚ ਕਰੋ। ਜੇ ਮੈਥੋਂ ਵੀਡੀਓ ਬਣਾਉਣ ਤੋਂ ਗਲਤੀ ਹੋ ਗਈ, ਕੋਈ ਭੁੱਲ ਚੁੱਕ ਹੋ ਗਈ ਤਾਂ ਪਲੀਜ਼ ਮੈਨੂੰ ਮਾਫ ਕਰਨਾ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਮੈਨੂੰ ਦੱਸਣਾ ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਮੇਰੇ ਚੈਨਲ ਤੇ ਆਏ ਹੋ ਜੀ, ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ।